ਜਦੋਂ ਦੇ ਆਮ ਆਦਮੀ ਪਾਰਟੀ ਬਣੀ ਹੈ, ਉਦੋਂ ਦੇ ਉਹਨਾਂ ਦੇ ਮਹਿਲਾ ਵਿੰਗ ਜਿਹੜੀ ਹੈਗੀ ਉਹਦੇ ਪ੍ਰਧਾਨ ਰਹੇ। ਤੇ ਕਿਉਂ ਦੁਖੀ ਹੋਏ? ਇਹਦਾ ਇੱਕ ਬਹੁਤ ਵੱਡਾ ਰੀਜ਼ਨ ਹੈ, ਇਕੱਲੇ ਆ ਨਹੀਂ, ਸਾਰੇ ਇਹਨਾਂ ਦੇ ਵਰਕਰ ਜਿਨ੍ਹਾਂ ਨੇ ਬੜੇ ਸੁਪਨੇ ਲੈ ਕੇ ਆਮ ਆਦਮੀ ਪਾਰਟੀ ਬਣਾਈ ਸੀ ਕਿ ਆਹ ਪੰਜਾਬ ਦੇ ਲੋਕਾਂ ਦੀ ਪਾਰਟੀ ਹੋਊਗੀ ਤੇ ਪੰਜਾਬ ਦੇ ਲੋਕੀ ਸੇਵਾ ਕਰਨਗੇ ਪੰਜਾਬ 'ਚ। ਹੋ ਕੀ ਗਿਆ? ਪੰਜਾਬ ਦੇ ਲੋਕਾਂ ਨੂੰ ਤਾਂ ਵੰਡ ਦਿੱਤਾ ਹੀ ਨਹੀਂ ਇਹਨਾਂ ਨੇ। ਤੁਸੀਂ ਅੱਜ ਦੇਖ ਲਓ, ਸਿਸੋਡੀਆ, ਕੇਜਰੀਵਾਲ, ਜੈਨ, ਪਾਠਕ, ਵੈਭਵ ਕੁਮਾਰ, ਸੰਦੀਪ ਪਾਠਕ, ਵਿਕਰਮ ਸਾਹਨੀ, ਰਾਘਵ ਚੱਢਾ, ਸਾਰੇ ਬਾਹਰ ਦੇ ਆ। ਕੀ ਕਰਨਾ ਹੈ? ਸਾਰੀਆਂ ਚੀਜ਼ਾਂ ਤੇ ਕਬਜ਼ਾ ਕਰ ਲਿਆ, ਹਰ ਚੇਅਰਮੈਨੀ ਤੇ, ਰਾਜ ਸਭਾ ਤੇ, ਚੀਫ ਮਿਨਿਸਟਰ। ਤੁਸੀਂ ਦੇਖਿਆ, ਜਿਵੇਂ ਬੱਕਰੀ ਮਗਰ ਲੇਲਾ ਹੁੰਦਾ, ਉਵੇਂ ਕੇਜਰੀਵਾਲ ਦੇ ਮਗਰ ਲੇਲੇ ਵਾਂਗ ਚੀਫ ਮਿਨਿਸਟਰ ਦਾ। ਸ਼ਰਮ ਆਉਂਦੀ ਹੈ ਦੇਖ ਕੇ ਕਿ ਕੇਜਰੀਵਾਲ ਆ ਕੇ ਉਦਘਾਟਨ ਕਰਦਾ, ਕੇਜਰੀਵਾਲ ਆ ਕੇ ਸੰਬੋਧਨ ਕਰਦਾ, ਕੇਜਰੀਵਾਲ ਆ ਕੇ ਪ੍ਰੋਗਰਾਮ ਦੱਸਦਾ ਕਿ ਸਟੇਟ ਕੀ ਕਰੂਗੀ, ਤੇ ਮੁੱਖ ਮੰਤਰੀ ਬੈਠਾ ਕੱਲਾ ਸਪੈਕਟੇਟਰ ਹੈ। ਇਹ ਤੋਂ ਮੈਨੂੰ ਲੱਗਦਾ ਇਹ ਜਿਹੀ ਸਿਚੁਏਸ਼ਨ ਕੱਲੇ ਪੰਜਾਬ 'ਚ, ਹਿੰਦੁਸਤਾਨ 'ਚ ਕਿਤੇ ਨਹੀਂ ਹੋਈ ਕਿ ਕਿਸੇ ਹੋਰ ਸਟੇਟ ਦੇ ਸਰਕਾਰ ਲੀਡਰਸ਼ਿਪ ਨੇ ਇੱਕ ਇਲੈਕਟਿਡ ਸਟੇਟ ਦੇ ਚੀਫ ਮਿਨਿਸਟਰ ਨੂੰ ਜ਼ੀਰੋ ਕਰਤਾ ਹੋਵੇ। ਟਰਸਟ ਹੀ ਨਹੀਂ ਕਰਦੇ ਚੀਫ ਮਿਨਿਸਟਰ ਨੂੰ, ਟਰਸਟ ਹੀ ਨਹੀਂ ਕਰਦੇ ਕੋਈ ਪੰਜਾਬ ਦਾ ਐਮਐਲਏ ਤੇ ਲੀਡਰਸ਼ਿਪ ਨੂੰ ਟਰਸਟ ਨਹੀਂ ਕਰਦੇ। ਹਰ ਮਿਨਿਸਟਰ ਦੇ ਨਾਲ ਦਿੱਲੀਓਂ ਇੱਕ ਉਹਨਾਂ ਦਾ ਬੰਦੇ ਆਏ ਆ ਬੈਠੇ, ਹਰ ਮਹਿਕਮੇ ਵਿੱਚ ਉਹ ਬੰਦੇ ਮਿਨਿਸਟਰ ਦੇ ਨਾਲ ਟੇਬਲ ਲਾਇਆ। ਉਸ ਟੇਬਲ ਜਿਹੜੀਆਂ ਫਾਈਲਾਂ ਆਉਂਦੀਆਂ ਪਹਿਲੇ ਉਹ ਦੇਖਦੇ ਆ। ਮਿਨਿਸਟਰ ਦਾ ਕੰਮ ਹੈ ਕੱਲਾ ਦਸਤਖਤ ਕਰਨਾ। ਜਦੋਂ ਤਾਈਓ ਕਾਰਨ ਹੈ ਕਿ ਸਾਰੀ ਲੋਕੀ ਦੇਖੋ, ਇੰਨੀ ਸੇਵਾ ਕੀਤੀ ਇਹਨਾਂ ਨੇ ਪੂਰੀ, ਸਾਰੇ ਲਗਾਤਾਰ ਮਹਿਲਾ ਵਿੰਗ ਨੂੰ ਤਗੜਾ ਕਰਨਾ, ਲਗਾਤਾਰ ਇਹਨਾਂ ਮਿਹਨਤ ਕੀਤੀ, ਪਰ ਉਹ ਤਾਂ ਚਾਹੁੰਦੇ ਕਿ ਉਹ ਉਹ ਉਤਲੇ ਜਿਹੜੇ ਬਾਹਰਲੇ ਆ, ਸਾਰਾ ਮਲਾਈ ਉਹ ਲੱਗੇ ਖਾਣ ਨੂੰ। ਜਿਨ੍ਹਾਂ ਨੇ ਮਿਹਨਤ ਕੀਤੀ, ਖੂਨ ਪਸੀਨੇ ਦੀ ਮਿਹਨਤ ਕਰਕੇ ਪਾਰਟੀ ਖੜੀ ਕਰਤੀ, ਉਹਨਾਂ ਨੇ ਸਾਰਿਆਂ ਨੂੰ ਇਗਨੋਰ ਕਰਤਾ। ਹੁਣ ਹਾਲਾਤ ਆ ਆਈ ਹੈ ਕਿ ਪੰਜਾਬ ਫਾਈਨੈਂਸ਼ੀਅਲ ਕ੍ਰਾਈਸਿਸ ਚ ਆ ਗਿਆ, ਫਾਈਨੈਂਸ਼ੀਅਲ ਕ੍ਰਾਈਸਿਸ। ਤੁਸੀਂ ਦੇਖ ਲਓ, ਅੱਜ ਤਰੀਕ ਹੈਗੀ ਬਾਰਾਂ ਤਰੀਕ, ਗਿਆਰਾਂ ਤਰੀਕ ਹੈ, ਬਾਰਾਂ, ਗਿਆਰਾਂ ਤਰੀਕ ਹੈ, ਅੱਜ ਤੱਕ ਪੰਜਾਬ ਦੇ EMPLOYEES ਨੂੰ ਤਨਖਾਹ ਨਹੀਂ ਮਿਲੀ।
ਅੱਜ ਤੱਕ ਪੰਜਾਬ ਦੇ EMPLOYEES ਨੂੰ ਤਨਖਾਹ ਨਹੀਂ ਮਿਲੀ। ਜਿਹੜੇ ਪਹਿਲੀ ਤਰੀਕ ਨੂੰ ਸਰਕਾਰ ਆ ਜਾਂਦੀ ਸੀ, ਪਹਿਲੀ ਤਰੀਕ ਨੂੰ ਤਨਖਾਹ ਆ ਜਾਂਦੀ ਸੀ, ਅੱਜ ਤੱਕ ਨਹੀਂ ਮਿਲੀ। ਤੁਸੀਂ ਦੇਖ ਲਓ, ਇੱਕ ਲੱਖ ਕਰੋੜ ਕਰਜ਼ਾ ਲੈ ਲਿਆ ਆ ਤਿੰਨ ਸਾਲਾਂ 'ਚ, ਤੇ ਕਹਿੰਦੇ ਅਸੀਂ ਚੌਵੀ ਹਜ਼ਾਰ ਏਕੜ ਜ਼ਮੀਨ ਖਰੀਦਣੀ ਹੈ, ਲੈਂਡ ਪੂਲਿੰਗ ਕਰਨੀ ਹੈ, ਇਹ ਕਰਨੀ ਹੈ, ਉਹ ਕਰਨੀ ਹੈ। ਡਰਾਮਾ। ਮੈਨੂੰ ਤਾਂ ਡਰ ਹੈ ਕਿ ਫਾਈਨੈਂਸ਼ੀਅਲ ਕ੍ਰਾਈਸਿਸ ਇੰਨਾ ਹੋ ਜਾਣਾ ਕਿ EMPLOYEES ਮੈਨੂੰ ਲੱਗਦਾ ਦਫ਼ਤਰ ਰਹਿਣੇ ਬੰਦ ਹੋ ਜਾਣਗੇ, ਕਿਉਂਕਿ ਜੇ ਹੁਣ ਤਾਂ ਪੰਦਰਾਂ ਵੀਹ ਦਿਨ ਹੋ ਗਿਆ, ਅਗਲੇ ਦੋ ਮਹੀਨਿਆਂ ਤੋਂ ਮੈਨੂੰ ਲੱਗਦਾ, ਮੈਨੂੰ ਫਾਈਨੈਂਸ ਵਾਲੇ ਦੱਸ ਰਹੇ ਸੀ ਕਿ ਦੋ ਦੋ ਮਹੀਨੇ ਲੇਟ ਹੋਣਗੀਆਂ ਤਨਖਾਹਾਂ। ਪਹਿਲਾ ਸਟੇਟ ਹੋਊਗਾ ਜਿੱਥੇ ਦੋ ਦੋ ਮਹੀਨੇ ਤਨਖਾਹਾਂ ਲੇਟ ਹੋਣਗੀਆਂ। ਆ ਸਾਰੀਆਂ ਕਰਤੂਤਾਂ ਆਮ ਆਦਮੀ ਪਾਰਟੀ ਦੀਆਂ। ਤੁਸੀਂ ਦੇਖੋ ਕਿੰਨਾ ਵੇਸਟ ਕਰ ਰਿਹਾ ਪੈਸਾ, ਹਜ਼ਾਰ ਕਰੋੜ ਰੁਪਇਆ ਸਾਲ ਦਾ ਤਾਂ ਕੱਲਾ ਪਬਲਿਕ ਰਿਲੇਸ਼ਨ ਤੇ ਆ, ਝੂਠੀਆਂ ਆਪਣੀਆਂ ਫੋਟੋਆਂ ਦਿਖਾਉਣ ਤੇ ਆ। ਦੇਖੋ ਤਿੰਨ ਸਾਲਾਂ 'ਚ ਤਕਰੀਬਨ ਤਿੰਨ ਹਜ਼ਾਰ ਕਰੋੜ ਰੁਪਇਆ ਲਾਤਾ। ਇੱਥੇ ਲੋਕਾਂ ਨੂੰ ਪਾਣੀ ਨਹੀਂ ਮਿਲ ਰਿਹਾ, ਇੱਥੇ ਸੜਕਾਂ ਟੁੱਟੀਆਂ ਪਈਆਂ, ਇੱਥੇ ਸੀਵਰੇਜ ਦੀ ਬੁਰੀ ਹਾਲ ਹੈ, ਪਰ ਆਪਣੀ ਸ਼ਕਲ ਦਿਖਾਉਣ ਵਾਸਤੇ ਕੇਜਰੀਵਾਲ ਨੇ ਹਜ਼ਾਰ ਕਰੋੜ ਰੁਪਇਆ ਮਹੀਨਾ ਸਾਲ ਦਾ ਲਾ ਰਿਹਾ। ਜਿੰਨਾ ਹੈਲੀਕਾਪਟਰ ਦਾ ਖਰਚਾ, ਜਿੰਨੇ ਜਹਾਜ਼ ਦਾ ਖਰਚਾ, ਜਿੱਥੇ ਕੇਜਰੀਵਾਲ ਹਿੰਦੁਸਤਾਨ ਜਾਂਦਾ, ਸਾਰਾ ਪੰਜਾਬ ਸਰਕਾਰ, ਦੋ ਸੌ ਪੰਜਾਹ ਪੁਲਿਸ ਵਾਲੇ ਦਿੱਲੀ ਕੇਜਰੀਵਾਲ ਦੇ ਘਰ ਨੂੰ ਤੇ ਕੇਜਰੀਵਾਲ ਨੂੰ ਸਿਕਿਉਰਿਟੀ ਤੇ ਦੇਣ ਲੱਗੇ ਆ। ਆਹ ਤਾਂ ਹਾਲਾਤ ਹੈ। ਉਨੇ ਹੀ ਬੰਦੇ ਸਿਸੋਦੀਆ ਨਾਲ ਹੈ, ਉਨੇ ਹੀ ਬੰਦੇ ਆ ਵੈਭਵ ਕੁਮਾਰ ਨਾਲ ਹੈ, ਉਨੇ ਬੰਦੇ ਇਹਨਾਂ ਦੇ ਜੈਨ ਨਾਲ ਹੈ। ਸਾਰਾ ਆਹ ਸਾਰਾ ਢਾਂਚਾ ਹੀ ਆਹੀ ਹੈ। ਮੈਂ ਪੰਜਾਬੀਆਂ ਨੂੰ ਹੱਥ ਬੇਨਤੀ ਬੇਨਤੀ ਕਰਦਾ, ਆਹ ਤਾਂ ਈਸਟ ਇੰਡੀਆ ਕੰਪਨੀ ਤੋਂ ਵੀ ਭੈੜੇ ਹੈ। ਆਹ ਤਾਂ ਜਮਾਂ ਹੀ ਇਹਨਾਂ ਨੂੰ ਕੋਈ ਦਰਦ ਨਹੀਂ। ਅੱਜ ਦੇਖੋ ਲੋਕੀ ਮਰੀ ਜਾਂਦੇ ਆ। ਅੱਜ ਮੈਂ ਹੁਣੀ ਮੈਨੂੰ ਖਬਰ ਆਈ ਸੀ ਅੰਬੇਡਕਰ ਸਾਹਿਬ ਦੇ ਸਟੈਚੂ ਫਿਰ ਤੋਂ ਵੈਂਡਲਾਈਜ਼ ਕਰਤਾ, ਕੋਈ ਪੁੱਛਣ ਵਾਲਾ ਨਹੀਂ। ਰੋਜ਼ ਡਕੈਤੀਆਂ, ਰੋਜ਼ ਮਰਡਰ, ਰੋਜ਼ ਐਕਸਟੋਰਸ਼ਨ। ਮੈਂ ਅੱਜ ਲੁਧਿਆਣੇ 'ਚ ਮੈਂ ਇੰਡਸਟਰੀਲਿਸਟ ਨੂੰ ਮਿਲ ਰਿਹਾ, ਕਈ ਇਸ ਹਲਕੇ ਵੈਸਟ ਵਾਲਿਆਂ ਦੇ ਸਾਰਿਆਂ ਨੂੰ ਫਿਰੌਤੀਆਂ ਦੇ ਪੈਸੇ ਆਏ ਆ ਤੇ ਸਾਰਿਆਂ ਨੇ ਦਿੱਤੇ ਪੈਸੇ। ਜੋ ਕਹਿੰਦੇ ਪੁਲਿਸ ਕੋਲੇ ਜਾਈਏ, ਪੁਲਿਸ ਕਹਿੰਦੇ ਜੀ ਤੁਸੀਂ ਆਪ ਹੀ ਨਿਪਟਾ ਲਓ, ਕਿਉਂਕਿ ਐਵੇਂ ਨਾ ਹੋਏ ਤੁਹਾਡੀ ਜ਼ਿੰਦਗੀ ਦਾ ਜਾਂ ਬੱਚਿਆਂ ਦਾ ਨੁਕਸਾਨ ਹੋ ਜੇ। ਜੇ ਪੁਲਿਸ ਕਮਿਸ਼ਨਰ ਪੁਲਿਸ ਹੀ ਆ ਕਰੂਗੀ ਤੇ ਫਿਰ ਰਹੂਗਾ ਕੀ? ਇਸ ਕਰਕੇ ਮੈਂ ਆਹੀ ਬੇਨਤੀ ਕਰਨ ਵਾਲਾ ਕਿ ਆਹ ਜਿਹੜਾ ਇਲੈਕਸ਼ਨ ਹੈ, ਮੈਂ ਵੈਸਟ ਵਾਲਿਆਂ ਨੂੰ ਬੇਨਤੀ ਕਰਦਾ, ਤੁਹਾਡੇ ਕੋਲੇ ਪਾਵਰ ਹੈ ਪੰਜਾਬ ਨੂੰ ਬਚਾਉਣ ਦੀ, ਸ਼ੁਰੂ ਕਰ ਦਿਓ ਪੰਜਾਬ ਬਚਾਉਣਾ। ਇਸ ਉੱਨੀ ਤਰੀਕ ਨੂੰ ਵੋਟਾਂ ਪਾ ਕੇ ਦਿਖਾ ਦਿਓ ਕਿ ਜੇ ਬਾਨਵੇਂ ਸੀਟਾਂ ਦੇ ਵੀ ਸਕਦੇ ਆ ਤੇ ਸਾਰੀਆਂ ਸੀਟਾਂ ਜ਼ਮਾਨਤਾਂ ਜ਼ਬਤ ਵੀ ਕਰ ਸਕਦੇ ਆ। ਮੈਨੂੰ ਪੂਰੀ ਆਸ ਹੈ ਕਿ ਜਿਹੋ ਜਿਹਾ ਮਾਹੌਲ ਲੱਗਿਆ, ਪੰਜਾਬ ਦੇ ਲੋਕ ਹੁਣ ਜਾਗਣਗੇ, ਤੇ ਮੈਂ ਸਾਰਿਆਂ ਨੂੰ ਕਹਿਣਾ ਜਾਗੋ ਤੇ ਆਪਣੇ ਪੰਜਾਬ ਨੂੰ ਬਚਾ ਲਓ। ਮੈਂ ਤੁਹਾਨੂੰ ਇੰਨਾ ਦੱਸਦਾ, ਅਗਲੇ ਸਾਲ ਸਮਝ ਲਓ ਇਸ ਟਾਈਮ ਤੱਕ ਮਤਲਬ ਕੋਈ ਬੰਦਾ ਨਹੀਂ ਰਹਿਣਾ ਆਮ ਆਦਮੀ ਪਾਰਟੀ 'ਚ।
ਮੈਂ ਤਾਂ ਆ ਵੀ ਕਹਿਣਾ, ਜਿਹੜਾ ਅਰੋੜਾ ਸਾਹਿਬ ਵੀ ਪਹਿਲੇ ਭੱਜਣਗੇ, ਜਿਹੜਾ ਕ- ਕ- ਹੁਣ ਕੈਂਡੀਡੇਟ ਹੈ ਨਾ, ਮੇਰਾ ਲਿਖ ਕੇ ਲੈ ਲਿਓ ਅੱਜ। ਅਰੋੜਾ ਸਾਹਿਬ ਸੁਣਦੇ ਵੀ ਹੋਣੇ ਆ, ਉਹ ਨਹੀਂ ਰਹਿਣਗੇ ਆਮ ਆਦਮੀ ਪਾਰਟੀ 'ਚ। ਆਹ ਤਾਂ ਟੈਂਪਰੇਰੀ ਸਾਲ ਕੁ ਫਾਇਦਾ ਫੂਦਾ ਲੈਣ ਵਾਸਤੇ ਇੱਥੇ ਗਏ ਹੈ, ਕਿਸੇ ਨੇ ਨਹੀਂ ਰਹਿਣਾ। ਸਾਰੇ ਅੱਕੇ ਪਏ ਐ ਸਾਰੇ। ਤੁਸੀਂ ਦੇਖੋ, ਵਿਚਾਰੇ ਨੂੰ ਐਮਪੀ ਤੋਂ ਬਣਾਤਾ ਥੱਲੇ, ਲੋਕੀ ਪ੍ਰਮੋਸ਼ਨ ਲੈ ਕੇ ਜਾਂਦੇ ਆ, ਡਿਮੋਟ ਕਰਤਾ ਕਿਉਂਕਿ ਕੇਜਰੀਵਾਲ ਨੂੰ ਬਣਾਉਣਾ ਐਮਪੀ। ਪੰਜਾਬ ਤੋਂ ਕੇਜਰੀਵਾਲ ਜਾਊਗਾ ਐਮਪੀ। ਆਹ ਦੇਖ ਲਓ ਹਾਲਾਤ। ਮੈਂ ਤੁਹਾਨੂੰ ਦੱਸਾਂ ਨਾ ਕੀ ਹੈ ਸਣੇ ਕਿ ਸਭ ਤੋਂ ਵੱਡਾ ਝੂਠਾ ਤਾਂ ਕੇਜਰੀਵਾਲ ਹੈ।
ਐਮਐਲਏ ਨੇ। ਬਿਲਕੁਲ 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 ਹਾਂਜੀ, ਬਿਲਕੁਲ।
ਹੋਰ ਕਹਿਣ ਦੀ ਲੋੜ ਹੀ ਨਹੀਂ ਹੈ। ਸਭ ਜਿਹਦਾ ਐਡੀ ਕੁ ਝੂਠਾ ਹੈ, ਐਡਾ ਵੱਡਾ ਠੱਗ ਮੈਂ ਬੰਦਾ ਦੇਖਿਆ ਨਹੀਂ ਜਿੰਨਾ ਉਹ ਹੈ। ਐ ਸ਼ਕਲ ਐ ਜੀ ਬਣਾ ਲੂਗਾ, ਮਫਲਰ ਜਾ ਪਾ ਕੇ ਖੰਘੀ ਜਾਊਗਾ, ਬ- ਬਿਮਾਰੀ ਕੋਈ ਨਹੀਂ ਉਹਨੂੰ। ਦਿਖਾਊਗਾ ਕਿ ਮੈਂ ਆਮ ਆਦਮੀ ਦਾ ਹਾਂ। ਤੇ ਉਹਦੇ ਘਰ ਜਾ ਕੇ ਦੇਖੋ ਕਿੰਨਾ ਲੱਗਦਾ ਕਿੰਨੇ ਕਰੋੜਾਂ ਦਾ ਆਪਣੇ ਘਰ ਬਣਾਇਆ ਉਹਨੇ। ਆਹ ਬੇਸਿਕਲੀ ਕੀ ਹੈ, ਆ ਸਾਰੇ ਕ੍ਰਿਮੀਨਲ ਇਕੱਠੇ ਹੋਏ ਐ ਲੁੱਟਣ ਵਾਸਤੇ। ਇੱਕ ਗੈਂਗ ਬਣ ਗਈ ਸੀ। ਹੁਣ ਵਿਚਾਰੇ ਪੰਜਾਬੀ ਆਪਣੇ ਦਿਲ ਦੇ ਵੱਡੇ ਐ ਤੇ ਆਪਾਂ ਫਸ ਗਏ ਐ, ਬਾਕੀ ਹਿੰਦੁਸਤਾਨ ਨਹੀਂ ਫਸਿਆ। ਤੇ ਹੁਣ ਜਿਹੀ ਜੀ ਹਾਲਾਤ ਹੈ, ਆ ਇਹਨਾਂ ਦਾ ਲਾਸਟ ਸਟੇਸ਼ਨ ਹੈ, ਇਹਦੇ ਬਾਅਦ ਸਾਰੇ ਅੰਦਰ ਹੀ ਜਾਣਗੇ।
ਪ੍ਰਧਾਨ ਜੀ, ਬਾਦਲ ਸਾਹਿਬ।
ਹਲੇ ਤਾਂ ਟੈਂਪਰੇਰੀ ਜੇਲ੍ਹ ਚੋਂ ਆਏ ਆ, ਕੋ- ਕੋਈ ਨਹੀਂ ਰਹਿਣਾ ਇਹਨਾਂ ਤੋਂ। ਤੁਸੀਂ ਕਿਸੇ ਨਾਲ ਵੀ ਗੱਲ ਕਰ ਲਓ। ਮੈਂ ਜੇ ਤੁਸੀਂ ਜਾਣ ਕੇ ਹੱਥ ਨਹੀਂ ਕਰੇ ਕਰਨੇ, ਜੇ ਮੈਂ ਤੁਹਾਨੂੰ ਵੀ ਪੁੱਛਿਆ ਨਾ, ਸਾਰਿਆਂ ਤੁਸੀਂ ਅਕਾਲੀ ਦਲ ਨੂੰ ਹੀ ਵੋਟ ਪਾਓਗੇ, ਮੈਨੂੰ ਪਤਾ ਹੈ।
ਅੱਛਾ,
ਸਹੀ ਹੈ ਕਿ ਨਹੀਂ?
ਮੇਰਾ ਸਮਝ।
ਤੁਸੀਂ ਦੇਖੋ ਜ- ਜਿਹੜੀ ਇਹ ਸੜਕਾਂ ਤੇ ਤੁਸੀਂ ਜਾ ਰਹੇ ਹੋ, ਜਿਹਨਾਂ ਸ਼ਹਿਰ ਟ੍ਰੈਫਿਕ ਘਟ ਗਿਆ, ਤੁਹਾਡੀ ਕਿੰਨੀ ਡਿਵੈਲਪਮੈਂਟ ਹੋਈ ਹੈ, ਕਿਤੇ ਹੋਈ ਹੈ ਕਿਤੇ?
ਪ੍ਰਧਾਨ ਪ੍ਰਧਾਨ ਜੀ,
ਮੈਂ ਕਹਿੰਦਾ ਜੇ ਕੈਮਰਾ ਚੇਂਜ ਇੱਧਰਲੇ ਪਾਸੇ ਕਰ ਲਓ, ਸਾਰਿਆਂ ਦੇ ਸਿਰ ਐਂ ਹੋਈ ਜਾਂਦੇ ਆ। ਆ ਦੱਸਾਂ ਕੀ ਹੈ
पहले सवाल का जवाब सर।
ਯਾਰ, ਧਾਂਦਲੀਆਂ ਉਨਕੇ ਦੱਸੇ ਕਿਹਨੇ ਕੀਤੀਆਂ ਹੈਂ? ਮੈਂ ਦੱਸਦਾ, ਕੇਜਰੀਵਾਲ ਸਿਸੋਦੀਆ ਮਹੀਨੇ ਦਾ ਲੈਂਦੇ। ਅੱਜ ਲੈਂਡ ਪੂਲਿੰਗ ਕੀ ਹੈ? ਲੈਂਡ ਪੂਲਿੰਗ ਐਕਟ ਜਿਹੜਾ ਲਿਆ, ਮੈਂ ਤੁਹਾਨੂੰ ਜਲਦੀ ਖੁਲਾਸਾ ਕਰਨ ਲੱਗਿਆ ਇੱਕ ਦੋ ਦਿਨਾਂ ਚ ਪ੍ਰੈਸ ਕਾਨਫਰੰਸ ਕਰਕੇ। ਸਭ ਤੋਂ ਵੱਡਾ ਸਕੈਮ ਆ ਆ ਲੈਂਡ ਐਕੁਜੀਸ਼ਨ ਹੈ। ਆ ਡਰਾ ਰਿਹਾ ਸਾਰੇ ਰਜਿਸਟਰ ਡਰਾ ਕੇ ਫਿਰ ਇਹਨਾਂ ਨੂੰ ਇਹਨਾਂ ਨੇ ਐਕਟ ਵਿੱਚ ਪ੍ਰੋਵੀਜ਼ਨ ਰੱਖ ਲਈ, ਕਿਹਦਾ ਮਰਜ਼ੀ ਛੱਡ ਸਕਦੇ ਆ ਤੇ ਕਿਹਦਾ ਮਰਜ਼ੀ ਅਕਵਾਇਰ ਕਰ ਸਕਦੇ ਆ। ਮਤਲਬ ਸੌ ਸੌ ਇੱਕ ਕਰੋੜ ਰੁਪਏ ਕਿੱਲਾ ਰੱਖਿਆ ਰੇਟ ਇਹਨਾਂ ਨੇ ਆਪਣਾ।
ਪ੍ਰਧਾਨ ਜੀ, ਡੋਪ ਟੈਸਟ ਦਾ ਬੜਾ ਰੌਲਾ ਪੈ ਰਿਹਾ ਜੀ।
ਕਿਹਦਾ?
ਡੋਪ ਟੈਸਟ ਦਾ ਹਮ ਜਨਤਾ ਕਹਿ ਰਿਹਾ, ਕੋਈ ਸ਼ਰਾਬ ਦਾ ਕਹਿ ਰਿਹਾ, ਕੋਈ ਤੁਸੀਂ ਵੀ ਕਰਾਓਗੇ ਜੀ? ਕੀ ਜਾਂ ਉਹਨੂੰ ਕਹੋਗੇ, ਉਹਦੀ ਹਿਮਾਇਤ ਕਰਦੇ ਹੋ ਡੋਪ ਟੈਸਟ?
ਅਸੀਂ ਤਾਂ ਅੰਮ੍ਰਿਤਧਾਰੀ ਬੰਦੇ ਆ, ਮੁੱਖ ਮੰਤਰੀ ਨੂੰ ਪੁੱਛ ਲਓ।